ਇੱਕ ਧਮਾਕਾ ਆਫਰ ਦੇ ਵਿੱਚ ਬਹੁਤ ਪਿਆਰਾ ਡਿਜ਼ਾਈਨ ਲੈ ਕੇ ਆਏ ਜੀ ਕਾਟਨ ਦੇ ਵਿੱਚ। ਸਰਪਲਸ ਦੀ ਕਾਟਨ ਹੈ ਜੀ, ਬਹੁਤ ਸੋਹਣਾ ਕੱਪੜਾ ਹੈ, ਸ਼ਾਨਦਾਰ ਕੱਪੜਾ ਆਊਗਾ ਜੀ, ਕਾਟਨ ਦੇ ਵਿੱਚ ਹੈ ਜੀ। ਇਹ ਕੱਲੇ ਬਲੈਕ ਆਏ ਨੇ, ਸੋਲੋ ਆਰਟੀਕਲ ਆਊਗਾ ਜੀ ਬਲੈਕ ਦੇ ਵਿੱਚ, ਮਤਲਬ ਕੱਲਾ ਬਲੈਕ ਸੂਟ ਆਇਆ ਜੀ। ਬਾਟਮ ਦੇ ਵਰਕ ਆਹ ਸ਼ਰਟ ਆ ਗਈ ਦੇਖੋ ਜੀ, ਕਾਟਨ ਦੇ ਵਿੱਚ ਸ਼ਰਟ ਆ ਗਈ ਦੇਖੋ ਜੀ, ਬਹੁਤ ਸੋਹਣਾ ਜੀ। ਔਰ ਪੌਂਚੇ ਦੇ ਵਰਕ ਆਈਟਮ ਬਹੁਤ ਜ਼ਿਆਦਾ ਸੁਪਰ ਹਿੱਟ ਜਾ ਰਹੀ ਹੈ ਜੀ। ਤੁਹਾਡੀ ਮਿਹਰ ਸਦਕਾ ਜੀ ਆਪਾਂ ਡਿਜ਼ਾਈਨਿੰਗ ਤਿਆਰ ਕਰਵਾਈ ਹੈ, ਦੇਖੋ ਕਿੰਨੀ ਸੋਹਣੀ ਤਿਆਰ ਕਰਵਾਈ ਹੈ। ਬਾਟਮ ਦੇ ਉੱਪਰ ਪੌਂਚੇ ਦੇ ਵਰਕ ਆ ਗਿਆ ਜੀ, ਬਾਟਮ ਆ ਗਈ ਬਲੈਕ, ਬਲੈਕ ਸ਼ਰਟ ਆ ਗਈ ਜੀ, ਪ੍ਰਿੰਟ ਸੂਟ ਆ ਗਿਆ ਜੀ, ਬਹੁਤ ਸ਼ਾਨਦਾਰ ਔਰ ਬਹੁਤ ਸੋਹਣਾ ਧਮਾਕੇਦਾਰ ਰੇਟ ਆਫਰ ਸਿਰਫ ਪੰਜ ਸੌ ਰੁਪਏ ਦਾ ਜੀ। ਲਓ ਜੀ, ਜਿੰਨੇ ਮਰਜ਼ੀ ਕੁਆਂਟੀਟੀ ਲੈ ਸਕਦੇ ਹੋ ਤੁਸੀਂ। ਕੱਲਾ ਬਲੈਕ ਸੂਟ ਆਇਆ ਜੀ ਪੰਜ ਸੌ ਰੁਪਏ ਦੇ ਵਿੱਚ ਹੈ, ਸਿਰਫ ਬਾਟਮ ਤੇ ਵਰਕ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ, ਕੈਸ਼ ਔਨ ਡਿਲੀਵਰੀ ਤੇ ਵੀ ਆਰਡਰ ਲਿਆ ਜਾਊਗਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ ਇੱਕ ਸੌ ਵੀਹ ਹੈ। ਜਿਹੜੀ ਭੈਣ ਨੇ ਕੈਸ਼ ਔਨ ਡਿਲੀਵਰੀ ਕਰਾਉਣੀ ਹੈ ਜੀ, ਸ਼ਿਪਿੰਗ ਚਾਰਜ ਪਹਿਲਾਂ ਪੇ ਕਰਿਆ ਕਰੋ ਜੀ। ਇੱਕ ਸੌ ਵੀਹ ਰੁਪਏ ਸ਼ਿਪਿੰਗ ਚਾਰਜ ਨੇ, ਉਹ ਪਹਿਲਾਂ ਪੇ ਕਰੋ। ਪੰਜ ਸੌ ਰੁਪਏ ਸੂਟ ਦਾ ਜਿਹੜਾ ਉਹ ਤੁਸੀਂ ਘਰੇ ਦੇ ਦੇਣਾ ਜੋ ਸੂਟ ਲਓਗੇ। ਆਨਲਾਈਨ ਪੇਮੈਂਟ ਦੀ ਸ਼ਿਪਿੰਗ ਸੱਠ, ਕੈਸ਼ ਔਨ ਡਿਲੀਵਰੀ ਦੀ ਸ਼ਿਪਿੰਗ ਇੱਕ ਸੌ ਵੀਹ। ਸੂਟ ਧਮਾਕਾ ਆਫਰ ਸਿਰਫ ਪੰਜ ਸੌ ਰੁਪਏ ਦਾ ਜੀ, ਬਾਟਮ ਵਰਕ ਵਾਲਾ ਕਾਟਨ ਦੇ ਵਿੱਚ ਹੈ ਜੀ। ਜਾਨ ਕੱਢਤੀ ਸੂਟਾਂ ਨੇ, ਇੰਨਾ ਸੋਹਣਾ ਸੂਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ, ਸਕਰੀਨ ਤੇ ਨੰਬਰ ਹੈਗਾ। ਬਹੁਤ ਘੈਂਟ ਸੂਟ ਹੈ, ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਸੇਲ ਵੇਲਾ ਜੀ, ਵਿਸਾਖੀ ਤੇ ਆਫਰ ਲਾਤੀ ਜੀ।